ਮੁਸਲਮਾਨ ਨਹੀਂ ਰਹੇ ਉੱਧਰ, ਇਹਨਾਂ ਹਿੰਦੂ ਸਿੱਖ ਨਹੀਂ ਰਹੇ ਹੈਗੇ। ਇਹ ਥਿਊਰੀ ਗੱਲ ਤੇ ਆਪਣੀ ਜਗ੍ਹਾ ਆਪਣੀ ਜਗ੍ਹਾ ਬੈਠੇ ਰਹਿੰਦੇ, ਰਾਜ ਚਾਹੇ ਮੁਸਲਮਾਨਾਂ ਦਾ ਚਾਹੇ ਹਿੰਦੂਆਂ ਦਾ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਜਿਹੜੇ ਉੱਧਰ ਰਹਿੰਦੇ ਉੱਧਰ ਹੀ ਰਹੀ ਜਾਂਦੇ, ਇੱਧਰ ਇੱਧਰ ਮੁਸਲਮਾਨ ਇੱਧਰ ਰਹੀ ਜਾਂਦੇ, ਉੱਧਰ ਹਿੰਦੂ ਸਿੱਖ ਉੱਧਰ ਰਹੀ ਜਾਂਦੇ।
ਹਾਂ, ਹੁਣ ਨਹੀਂ ਹੈਗਾ, ਹੁਣ ਹਿੰਦੁਸਤਾਨ 'ਚ ਮੁਸਲਮਾਨ ਨਹੀਂ।
ਤੁਹਾਡੀ ਤੁਸੀਂ ਕਿਆ ਥਿਊਰੀ ਦਿੰਦੇ ਵੀ ਕਿੱਦਾਂ ਹੋਣੀ ਚਾਹੀਦੀ ਸੀ ਵੰਡ?
ਜਿਹੜੀ ਵੰਡ ਤੀ ਨਾ, ਭਾਵੇਂ ਇਲਾਕਾ ਵੰਡਿਆ ਗਿਆ, ਇੱਕ ਰਾਸ਼ਟਰਪਤੀ ਹੋਊਗਾ, ਪ੍ਰਾਈਮ ਮਿਨਿਸਟਰ ਦੋ ਹੋਊਗਾ।
ਹੂੰ ਹੂੰ
ਦੋ ਵਾਰੀ ਰਾਸ਼ਟਰਪਤੀ ਇੰਡੀਆ ਦਾ ਹੋਊਗਾ, ਇੱਕ ਵਾਰੀ ਰਾਸ਼ਟਰਪਤੀ ਪਾਕਿਸਤਾਨ ਦਾ।
ਅੱਛਾ, ਆਹ ਥਿਊਰੀ ਬਣਾਉਂਦੇ ਤੁਸੀਂ।
ਹਾਂ
ਅੱਛਾ, ਰਾਸ਼ਟਰਪਤੀ ਇੱਕ, ਪ੍ਰਾਈਮ ਮਿਨਿਸਟਰ ਦੋ।
ਹਾਂ ਹਾਂਜੀ, ਉੱਨੀ ਸੌ ਸੰਤਾਲੀ ਵਿੱਚ ਜਦੋਂ ਪਾਰਟੀਸ਼ਨ ਦਾ ਫਾਰਮੂਲਾ ਹਿੰਦੁਸਤਾਨ 'ਚ ਲਾਗੂ ਹੋ ਗਿਆ ਵੀ ਇੱਧਰ ਲਹਿੰਦਾ ਪੰਜਾਬ ਵੱਲ ਪਾਕਿਸਤਾਨ ਨੂੰ ਚਲੇ ਗਿਆ, ਇਹ ਚੜ੍ਹਦਾ ਪੰਜਾਬ ਹਿੰਦੁਸਤਾਨ 'ਚ ਰਹਿ ਗਿਆ।
ਜੀ। ਹੂੰ ਜੀ।
ਉਸ ਟਾਈਮ ਨੇੜੇ ਤੇੜੇ ਮੁਸਲਮਾਨੀ ਵੀ ਬਹੁਤ ਸੀ, ਇਹ ਜਿਹੜੇ ਉੱਚੇ ਇਲਾਕੇ ਇੱਥੇ ਮੁਸਲਮਾਨੀ ਵੀ ਬਹੁਤ ਸੀ, ਦਰਿਆ ਪਾਰ ਵੀ ਬਹੁਤ ਸੀ। ਰੋਪੜ ਜ਼ਿਲ੍ਹੇ 'ਚ ਵੀ ਸ਼ੇਖਾਂ ਦਾ ਰਾਜ ਰਿਹਾ, ਉਹ ਮੁਸਲਮਾਨੀ ਬਹੁਤ ਸੀ।
ਹੂੰ
ਅਤੇ ਇਹ ਜਦੋਂ ਹੋਇਆ ਫਿਰ ਉਸ ਟਾਈਮ ਹਬਦੜ ਕਬਦੜ ਬਚ ਗਈ। ਕਹਿਣ ਦਾ ਮਤਲਬ ਉਹਨਾਂ ਨੂੰ ਆਪਣੀ ਜਾਨ ਬਚਾਉਣ ਦਾ ਹੋ ਗਿਆ, ਇਹਨਾਂ ਨੂੰ ਇਹ ਹੋ ਗਿਆ ਵੀ ਇਹਨਾਂ ਦੌੜ ਜਾਣਾ, ਲੁੱਟ ਲਓ, ਖੋਹ ਲਓ। ਇਹ ਸਹੀ ਗੱਲ ਹੈ, ਇਹਦੇ 'ਚ ਕੋਈ ਗੱਲ ਨਹੀਂ ਹੈਗੀ।
ਹੂੰ ਜੀ।
ਜਦ ਨਾ ਇੰਨੀ ਪੁਲਿਸ ਹੁੰਦੀ ਸੀ, ਨਾ ਇੰਨਾ ਪ੍ਰਸ਼ਾਸਨ ਨੂੰ ਸਾਧਨ ਹੁੰਦੇ ਤੇ।
ਹੂੰ
ਇਹ ਬਹੁਤੇ ਜੀ ਲੋਕ ਪਹਿਲਾਂ ਪੰਜ ਸੱਤ ਦਿਨ ਤਾਂ ਆਪਣੇ ਪਿੰਡਾਂ 'ਚ ਰਹੇ, ਉਹ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਵੀ ਸਾਨੂੰ ਇੱਥੇ ਤੋਂ ਚੱਲਣਾ ਪੈਣਾ, ਇਹ ਇਲਾਕਾ ਇਹ ਹਿੰਦੂ ਹਿੰਦੂਆਂ ਦਾ ਆ ਗਿਆ, ਸਿੱਖਾਂ ਦਾ ਆ ਗਿਆ, ਹਿੰਦੁਸਤਾਨੀਆਂ ਦਾ ਆ ਗਿਆ, ਵੀ ਇਹਨਾਂ ਨੇ ਸਾਨੂੰ ਕੱਲ੍ਹ ਨੂੰ ਵੀ ਕੱਢਣਾ, ਠੀਕ ਹੈ।
ਹੂੰ
ਫਿਰ ਉਹ ਜੀ ਇਕੱਠੇ ਹੋਣੇ ਸ਼ੁਰੂ ਹੋ ਗਏ। ਫਿਰ ਉਹ ਬਾਲਾ ਸਜਾਦੇ ਦੀ ਟਿੱਬੀਆਂ ਦੇ ਕੋਲ ਜੀ ਮੁਸਲਮਾਨ ਆ ਕੇ ਕਾਫੀ ਇਹਨਾਂ ਨੇ ਇਕੱਠ ਆਪਣਾ ਕਰ ਲਿਆ।
ਕਿਹੜੇ ਕਿਹੜੇ ਪਿੰਡਾਂ ਚੋਂ ਆਏ? ਪਿੰਡਾਂ ਦੇ ਨਾਂ ਦੱਸ ਦਿਓ ਥੋੜ੍ਹੇ ਜਿਹੇ।
ਹਾਂ, ਪਿੰਡਾਂ 'ਚ ਆਏ ਜੀ, ਮਕੌੜੀਆਂ ਹੋ ਗਈਆਂ, ਚੱਕਰਮੇ ਹੋ ਗਏ ਅਤੇ ਡਗੌਲੀਆਂ ਹੋ ਗਈਆਂ, ਦੁੱਗਰੀ ਹੋ ਗਈ, ਉੱਧਰ ਨਾਲਾਗੜ੍ਹ ਦੇ ਜਿਹੜੇ ਪਿੰਡ ਉਰਲੇ ਪਾਸੇ ਦੇ ਮੁਸਲਮਾਨਾਂ ਦੇ ਉਹ ਪਿੰਡ ਹੋ ਗਏ। ਇੱਧਰ ਜਿਵੇਂ ਅਸਪੁਰ ਵਗੈਰਾ ਇਹ ਵੀ ਪਿੰਡ ਮੁਸਲਮਾਨਾਂ ਦੇ, ਦਰਿਆ ਪਾਰ ਦੇ ਵੀ ਲੋਕ ਇੱਧਰ ਆ ਗਏ ਅਤੇ ਫਿਰ ਇਹ ਸਾਰੇ ਕਾਫੀ ਜਣੇ ਕਹਿ ਲਓ ਵੀ ਵੀਹ ਪੱਚੀ ਹਜ਼ਾਰ ਬੰਦਾ ਇਕੱਠਾ ਹੋ ਗਿਆ।
ਕਿੱਥੇ ਇਕੱਠਾ ਹੋਇਆ ਜੀ?
ਇਹ ਆ ਜਿਹੜੇ ਸਜਾਦੇ ਦੀ ਟਿੱਬੀਆਂ ਦੇ ਕੋਲ, ਹਾਂ, ਸਲਾਣੇ ਦੇ ਕੋਲ ਇੱਥੇ ਇਕੱਠਾ।
ਸਨਾਣੇ ਦੇ ਕੋਲ। ਹੂੰ
ਇਹ ਪਰਲਾ ਇਲਾਕਾ ਵੀ ਮੁਸਲਮਾਨਾਂ ਦਾ, ਸਲਾਣਾ ਸੁਣਾ ਜਿਹੜੇ ਪਿੰਡ ਹੈ ਨਾ ਮੀਆਂਪੁਰ ਤੇ ਇੱਧਰ ਨੂੰ, ਇਹ ਵੀ ਮੁਸਲਮਾਨਾਂ ਦੇ ਪਿੰਡ ਤੇ ਇਹ ਸਾਰੇ ਇੱਥੇ ਇਕੱਠੇ ਹੋ ਗਏ।
ਹੂੰ
ਤੇ ਫਿਰ ਜੀ ਉਸ ਟਾਈਮ 'ਚ ਬਾਰਿਸ਼ਾਂ ਬਹੁਤ ਪਈਆਂ ਉਸ ਉਹ ਮਹੀਨਾ ਡੇਢ ਮਹੀਨਾ ਬਾਰਿਸ਼ਾਂ ਇੱਕ ਕਿਸਮ ਦੀਆਂ ਹਟੀਆਂ ਨੇ।
ਹੂੰ।
ਲੋਕ ਮੈਂ ਨਾ ਕੁਛ ਪਰਸੈਂਟ ਤਾਂ ਇਹ ਮੀਂਹਾਂ ਕਰਕੇ ਵੀ ਮਰ ਗਏ, ਖਾਣਾ ਦਾਣਾ ਘੱਟ ਗਿਆ ਬਹੁਤ।
ਹੂੰ।
ਫਿਰ ਪ੍ਰਸ਼ਾਸਨ ਨੇ ਕਿਹਾ ਵੀ ਇਹਨਾਂ ਨੂੰ ਗੱਡੀ ਚੜ੍ਹਾ ਦਈਏ ਕੁਰਾਲੀ 'ਤੇ, ਬੱਸ ਗੱਡੀ ਰੇਲ ਗੱਡੀ ਕੁਰਾਲੀ ਆਉਂਦੀ ਹੈ, ਵੀ ਕੁਰਾਲੀ 'ਤੇ ਗੱਡੀ ਚੜ੍ਹਾ ਕੇ ਇਹਨਾਂ ਨੂੰ ਲਾਹੌਰ ਵੱਲ ਨੂੰ ਭੇਜ ਦਿਓ।
ਹੂੰ।
ਉਹ ਫਿਰ ਜੀ ਕਾਫੀ ਬੰਦੇ ਇਕੱਠੇ ਹੋ ਕੇ ਗਏ। ਉਹ ਇੱਕ ਨਦੀ ਆਉਂਦੀ ਹੈ, ਇਹ ਲੋਕਲ ਲੋਕਾਂ ਨੇ ਹਮਲਾ ਕਰਕੇ ਉਹਨਾਂ ਦੇ ਮਾਲ ਵੀ ਖੋਹਿਆ, ਕੁਛ ਪਰਸੈਂਟ ਬੰਦੇ ਉਹਨਾਂ ਦੇ ਮਰੇ ਵੀ।
ਹੂੰ।
ਫਿਰ ਬਾਕੀ ਰੇਲ ਗੱਡੀ ਚੜ੍ਹ ਕੇ ਲਾਹੌਰ ਵੱਲ ਨੂੰ ਚਲੇ ਗਏ।
ਇਹ ਤੁਸੀਂ ਸਾਰਾ ਦੇਖਿਆ ਮੰਜ਼ਰ?
ਦੇ ਦੇਖਿਆ ਜੀ,
ਲੋਕ ਘੁੰਮਦੇ ਫਿਰਦੇ ਦੇਖੇ?
ਲੋਕ ਘੁੰਮਦੇ ਫਿਰਦੇ, ਰਾ ਰਾਤਾਂ ਨੂੰ ਪਿੰਡਾਂ ਨੂੰ ਸਾਰੇ ਆਪਣੇ ਪਹਿਰੇ ਲੱਗੇ ਵੇ ਤੇ ਜਾਗਦੇ ਤੇ ਵੀ ਮੁਸਲਮਾਨ ਹਮਲਾ ਨਾ ਕਰਨ ਡਰ
ਹੂੰ। ਇਸ ਇਲਾਕੇ 'ਚ ਮੁਸਲਮਾਨਾਂ ਦਾ ਦਬਦਬਾ ਸੀਗਾ?
ਸੀਗਾ,
ਸੀਗਾ। ਹੂੰ।
ਕਿਉਂਕਿ ਜੋ ਵੀ ਹੈ ਨਾ, ਦੁੱਧ ਵੀ ਇਹੀ ਵੇਚਦੇ ਤੇ ਬੱਕਰੀਆਂ ਬੁੱਕਰੀਆਂ ਜੋ ਵੀ ਹੈ, ਮਜ਼ਦੂਰੀ ਵੀ ਇਹ ਕਰਦੇ ਤੇ ਇਹ ਮਤਲਬ ਥੋੜ੍ਹੀ ਆਬਾਦੀ ਥੋੜ੍ਹੀ ਹੁੰਦੀ ਸੀ, ਪਰ ਫਿਰ ਵੀ ਇਹਨਾਂ ਦਾ ਰੋਲ ਬਹੁਤ।
ਤੁਹਾਨੂੰ ਕੋਈ ਨਾਂ ਯਾਦ ਹੈ ਪੁਰਾਣੇ ਮੁਸਲਮਾਨ ਜਿਹੜੇ ਤੁਹਾਡੇ ਦੋਸਤ ਮਿੱਤਰ ਜਾਂ ਤੁਹਾਡੇ ਜਾਣੂ ਸੀਗੇ?
ਇੱਕ ਬਸ਼ੀਰ ਤਾ ਜੀ, ਬਸ਼ੀਰ ਅਹਿਮਦ, ਉਹ ਸਾਹੋ ਮਾਜਰੇ ਦਾ ਤਾ।
ਜੀ। ਅੱਛਾ।
ਇੱਕ ਮੁਹੰਮਦ ਇਕਬਾਲ ਤਾ, ਉਹ ਆ ਜਿਹੜਾ ਚੱਕਰ ਦਾ ਤਾ।
ਚੱਕਰ ਮਾਦਾ।
ਦੋ ਕੁ ਦੇ ਨਾਂ ਯਾਦ ਆ ਮੁਸਲਮਾਨਾਂ ਦੇ, ਬਹੁਤ ਨਹੀਂ ਯਾਦ ਵੀ।
ਇਸ ਇਲਾਕੇ ਦੇ ਕਾਫੀ ਮੁਸਲਮਾਨ ਸੰਤਾਲੀ 'ਚ ਪਾਕਿਸਤਾਨ ਗਏ, ਪਾਕਿਸਤਾਨ ਤੋਂ ਬਾਅਦ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੈਠੇ ਆ।
ਹਾਂ, ਇੱਧਰ ਰਿਫਿਊਜੀ, ਇੱਧਰ ਆਏ, ਰਿਫਿਊਜੀ ਕਹਿੰਦੇ ਤੇ ਇਹਨਾਂ ਨੂੰ, ਵੀ ਜਿਹੜੇ ਪਾਕਿਸਤਾਨ ਦੇ ਜ਼ਮੀਨਾਂ ਛੱਡ ਕੇ ਆਏ, ਕਾਰੋਬਾਰ ਛੱਡ ਕੇ ਆਏ ਸ਼ਹਿਰਾਂ ਚੋਂ, ਉਹ ਫਿਰ ਇੱਧਰ ਆ ਕੇ ਬਹੁਤ ਵਸੇ।
ਹੂੰ। ਰਿਫਿਊਜੀ ਆਉਂਦੇ ਹੋਏ ਵੀ ਦੇਖੇ ਤੁਸੀਂ?
ਮੈਂ ਰਿਫਿਊਜੀ ਆਉਂਦੇ ਹੋਏ ਦੇਖੇ ਗੱਡੀਆਂ 'ਚ, ਭੇਡਿਆਂ 'ਚ, ਸਾਡੀ ਜ਼ਮੀਨ ਪਾਰ ਤੀ।
ਹੂੰ।
ਫਿਰ ਉੱਥੇ ਦੇ ਜਿਹੜੇ ਲੋਕ ਆਏ, ਉਹਨਾਂ ਨੇ ਗੱਲਾਂ ਵੀ ਸੁਣਾਈਆਂ। ਫਿਰ ਅਸੀਂ ਵੀ ਆਉਂਦੇ ਜਾਂਦੇ ਦੇਖੇ, ਕੀ ਕਿ ਮਾਈਗ੍ਰੇਟ ਗੱਡੀਆਂ ਪਰੇ ਕਰਦੇ ਤੇ ਜਦ, ਜਾਂ ਘੋੜੇ ਹੁੰਦੇ ਤੇ ਗੱਡੇ ਜਾਂ ਪੈਦਲ ਹੁੰਦੇ ਤੇ।
ਜਦੋਂ ਰਿਫਿਊਜੀ ਆਏ ਤਾਂ ਉਦੋਂ ਤੁਹਾਨੂੰ ਕਿੱਦਾਂ ਲੱਗਿਆ ਵੀ ਇਹ ਕਿੱਥੋਂ ਆ ਗਏ, ਕਿੱਦਾਂ ਉਹਨਾਂ ਦਾ ਰਹਿਤਲ ਵੱਖਰੀ ਸੀ?
ਨਹੀਂ ਨਹੀਂ, ਉਹ ਉਹ ਸਾਨੂੰ ਸਮਝ ਇਸ ਗੱਲ ਦੀ ਵੀ ਇਹ ਲੋਕ ਇੱਧਰ ਹਿੰ ਮੁਸਲਮਾਨ ਨਹੀਂ ਰਹੇ, ਉੱਧਰ ਇਹਨਾਂ ਹਿੰਦੂ ਸਿੱਖ ਨਹੀਂ ਰਹੇ ਹੈਗੇ।
ਜੀ।
ਇਹ ਥਿਊਰੀ ਗੱਲ ਤੇ ਆਪਣੀ ਜਗ੍ਹਾ ਆਪਣੀ ਜਗ੍ਹਾ ਬੈਠੇ ਰਹਿੰਦੇ, ਰਾਜ ਚਾਹੇ ਮੁਸਲਮਾਨਾਂ ਦਾ ਚਾਹੇ ਹਿੰਦੂਆਂ ਦਾ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਜਿਹੜੇ ਉੱਧਰ ਰਹਿੰਦੇ ਉੱਧਰ ਹੀ ਰਹੀ ਜਾਂਦੇ, ਇੱਧਰ ਇੱਧਰ ਮੁਸਲਮਾਨ ਇੱਧਰ ਰਹੀ ਜਾਂਦੇ, ਉੱਧਰ ਹਿੰਦੂ ਸਿੱਖ ਉੱਧਰ ਰਹੀ ਜਾਂਦੇ।
ਹਾਂ, ਹੁਣ ਨਹੀਂ ਹੈਗਾ। ਹੁਣ ਹਿੰਦੁਸਤਾਨ 'ਚ ਮੁਸਲਮਾਨ ਨਹੀਂ, ਇੱਥੇ ਟਾਮਾ ਟੱਲਾ ਮੁਸਲਮਾਨ ਰਹਿ ਗਿਆ। ਤਾਂ ਇਹ ਤਾਂ ਯੂਪੀ ਬਿਹਾਰ ਆ ਕੇ ਹੁਣ ਪੰਦਰਾਂ ਸਾਲ 'ਚ ਮੁਸਲਮਾਨ ਨੇ ਮੁਸਲਮਾਨ ਹੋ ਗਏ।
ਤੁਹਾਡੀ ਤੁਹਾਡੀ ਤੁਸੀਂ ਕਿਆ ਥਿਊਰੀ ਦਿੰਦੇ ਵੀ ਕਿੱਦਾਂ ਹੋਣੀ ਚਾਹੀਦੀ ਸੀ ਵੰਡ?
ਜਿਹੜੀ ਵੰਡ ਤੀ ਨਾ, ਭਾਵੇਂ ਇਲਾਕਾ ਵੰਡਿਆ ਗਿਆ, ਇੱਕ ਰਾਸ਼ਟਰਪਤੀ ਹੋਊਗਾ, ਪ੍ਰਾਈਮ ਮਿਨਿਸਟਰ ਦੋ ਹੋਊਗਾ।
ਹੂੰ ਹੂੰ
ਦੋ ਵਾਰੀ ਰਾਸ਼ਟਰਪਤੀ ਇੰਡੀਆ ਦਾ ਹੋਊਗਾ, ਇੱਕ ਵਾਰੀ ਰਾਸ਼ਟਰਪਤੀ ਪਾਕਿਸਤਾਨ ਦਾ।
ਅੱਛਾ, ਆਹ ਥਿਊਰੀ ਬਣਾਉਂਦੇ ਤੁਸੀਂ।
ਹਾਂ
ਅੱਛਾ, ਰਾਸ਼ਟਰਪਤੀ ਇੱਕ, ਪ੍ਰਾਈਮ ਮਿਨਿਸਟਰ ਦੋ।
ਹਾਂ,
ਆ ਬੜੀ ਵਧੀਆ, ਤੁਸੀਂ ਤਾਂ ਹੱਲ ਕਰਤਾ ਇੰਨਾ ਵਧੀਆ। ਇਹ ਉਦੋਂ ਨਹੀਂ ਸੋਚਿਆ ਕਿਸੇ ਨੇ।
ਅਸੀਂ ਛੋਟੇ ਤੇ ਸਾਨੂੰ ਪਤਾ ਨਹੀਂ। ਨਹੀਂ, ਉਹ ਗੱਲ ਤਾਂ ਸਹੀ ਹੈ।
ਨਹੀਂ, ਮੈਨੂੰ ਤਾਂ ਗੱਲ ਬੜੀ ਵਧੀਆ ਲੱਗੀ ਤੁਹਾਡੀ ਵੀ ਰਾਸ਼ਟਰਪਤੀ ਇੱਕ ਬਣਾ ਦਿਓ, ਇੱਕ ਇੰਡੀਆ ਦਾ ਪ੍ਰਾਈਮ ਮਿਨਿਸਟਰ, ਇੱਕ ਜਿਹੜਾ ਪੰਜਾਬ ਦੀ ਵੰਡ ਨਹੀਂ ਸੀ ਹੋਣੀ ਫਿਰ, ਹੈ ਨਾ?
ਹੈਂ ਹਾਂ ਹਾਂਜੀ।
ਲਓ ਜੀ, ਕਰਿਓ ਇਸ ਗੱਲ ਦੇ ਉੱਤੇ ਕਮੈਂਟ। ਬਾਬਾ ਜੀ ਨੇ ਬੜਾ ਵਧੀਆ ਸੋਲੂਸ਼ਨ ਦਿੱਤਾ ਹੈ ਕਿ ਦੇਖੋ, ਪੰਜਾਬ ਕਹਿੰਦੇ ਵੰਡਿਆ ਗਿਆ ਜਾਂ ਵੱਢਿਆ ਗਿਆ, ਤਾਂ ਇਹ ਕਹਿੰਦੇ ਕਿ ਰਾਸ਼ਟਰਪਤੀ ਇੱਕ ਰੱਖ ਦਿੰਦੇ, ਪ੍ਰਾਈਮ ਮਿਨਿਸਟਰ ਦੋ ਬਣਾ ਦਿੰਦੇ, ਤਾਂ ਪੰਜਾਬ ਦੀ ਵੰਡ ਨਹੀਂ ਸੀ ਹੋਣੀ। ਜ਼ਰੂਰ ਕਰਿਓ ਕਮੈਂਟ, ਤੁਸੀਂ ਵੀ ਦੱਸਿਓ, ਰਾਏ ਦਿਓ ਕਿ ਬਾਬਾ ਜੀ ਨੇ ਜਿਹੜੀ ਗੱਲ ਕਹੀ ਹੈ, ਦੇਖੋ ਸਹਿ ਸੁਭਾਅ ਕਹੀ ਹੈ। ਮੈਂ ਇਹਨਾਂ ਤੋਂ ਸਵਾਲ ਪੁੱਛਿਆ ਤੇ ਤੁਹਾਡਾ ਕੀ ਜਵਾਬ ਹੈ, ਤੁਹਾਡਾ ਕੀ ਰਿਐਕਸ਼ਨ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਿਓ ਜੀ। ਤੁਸੀਂ ਤਾਂ ਕਮਾਲ ਦੀ ਗੱਲ ਕਹਿਤੀ ਆਹ।
ਮੈਨੂੰ ਤਕਰੀਬਨ ਸਾਰੀ ਵਰਲਡ ਦਾ ਪਤਾ
ਹੂੰ
ਆ, ਮੇਰੇ ਫੋਨ 'ਚ ਸਾਰੀ ਵਰਲਡ ਗਏ ਨੇ।
ਹੂੰ
ਇਹ ਨਵੀਆਂ ਦਸ ਖਬਰਾਂ ਹੁੰਦੀਆਂ ਇੱਥੇ ਜਦੀ ਸੁਣਾਉਂਦਾ ਹੈ।
ਜੀ, ਤਾਂ ਵੰਡ ਦਾ ਦੁਖਾਂਤ ਨਹੀਂ ਹੋਣਾ ਸੀ ਜੇ ਐਦਾਂ ਹੋ ਜਾਂਦਾ।
ਅੱਜ ਦੀ ਘੜੀ ਦੁਖਾਂਤ ਜਿਹੜੀ ਈਗੋ ਹੈ ਨਾ, ਰੈਡੀਕਲ ਫੋਰਸਸ ਹੈ, ਰੈਡੀਕਲ ਹੁਕਮਰਾਨ ਹੈ, ਉਹਨਾਂ ਨੇ ਦੁਨੀਆ ਦੀ ਸ਼ਕਲ ਵਿਗਾੜਤੀ ਹੈ, ਅਮਨ ਖੋਤਾ।
ਸੰਤਾਲੀ ਵਿੱਚ ਵੀ ਇਹੀ ਕੁਝ ਹੋਇਆ।
ਉਹ ਇਹ ਤਾਂ ਛੋਟੀ ਗੱਲ ਹੈ ਨਾ, ਅਸੀਂ ਵਰਲਡ ਦੀ ਗੱਲ ਕਰਦੇ।
ਅੱਛਾ, ਪੂਰੇ ਸੰਸਾਰ ਦੀ ਗੱਲ ਕਰਦੇ ਹਾਂ। ਹੂੰ ਅੱਛਾ, ਇਹ ਦੱਸੋ, ਸੰਤਾਲੀ ਤੋਂ ਪਹਿਲਾਂ ਸਿੱਖਾਂ ਦਾ, ਮੁਸਲਮਾਨਾਂ ਦਾ, ਹਿੰਦੂਆਂ ਦਾ ਆਪਸ 'ਚ ਪਿਆਰ ਮੁਹੱਬਤ ਕਿੱਦਾਂ ਦਾ ਸੀ?
ਸਮਾਜਿਕ ਸੀਗਾ, ਪਿੰਡਾਂ 'ਚ ਸ਼ਹਿਰਾਂ 'ਚ ਸੀਗਾ, ਪਰ ਰੈਡੀਕਲ ਫੋਰਸ ਜਦ ਵੀ ਸੀਗੀਆਂ।
ਹੂੰ ਸੀਗੀਆਂ।
ਠੀਕ ਹੈ।
ਹੂੰ
ਲਾਹੌਰ 'ਚ ਕਈ ਵਾਰੀ ਇਹਨਾਂ ਦੇ ਆਪਸ 'ਚ ਤਕਰਾਰਬਾਜੀ ਹੋਈ,
ਹੂੰ
ਮਤਲਬ ਤਾਕਤਾਂ ਵੀ ਦਿਖਾਈਆਂ, ਲੜਾਈ ਝਗੜੇ ਵੀ ਹੋਏ, ਪਰ ਥੋੜ੍ਹੇ ਕੰਟਰੋਲ ਅੰਗਰੇਜ਼ ਦਾ ਤਾਂ ਜਦ ਹੀ ਕੰਟਰੋਲ ਕਰ ਲੈਂਦਾ।
ਹੂੰ ਠੀਕ ਹੈ ਜੀ। ਲਓ ਜੀ, ਸਰਦਾਰ ਅਮਰਿੰਦਰ ਸਿੰਘ ਘਨੌਲੀ ਵਾਲੇ ਸਰਦਾਰ ਕਹਿੰਦੇ ਇਹਨਾਂ ਨੂੰ, ਕਿਲ੍ਹੇਦਾਰ ਵੀ ਕਹਿੰਦੇ, ਸੱਤ ਸੱਤ ਕਿਲ੍ਹਿਆਂ ਦੇ ਮਾਲਕ ਹੈ ਜੀ ਇਹ, ਔਰ ਪੂਰਾ ਨਾਮ ਹੈ ਇਹਨਾਂ ਦਾ ਇਲਾਕੇ ਦੇ ਵਿੱਚ। ਇਹਨਾਂ ਨੇ ਪੁਰਾਣੀਆਂ ਸੰਤਾਲੀ ਦੀਆਂ ਗੱਲਾਂ ਵੀ ਕੀਤੀਆਂ, ਦੇਸ਼ ਦੀ ਵੰਡ ਦੀਆਂ ਗੱਲਾਂ ਵੀ ਕੀਤੀਆਂ ਤੇ ਆਪਣਾ ਜਿਹੜਾ ਪਿਛੋਕੜ ਵੀ ਦੱਸਿਆ ਕਿ ਸਿੰਘਪੁਰੀਆ ਮਿਸਲ ਦੇ ਨਾਲ ਸੰਬੰਧਿਤ ਹੈ ਤੇ ਬਾਰਾਂ ਦੀਆਂ ਬਾਰਾਂ ਪੀੜ੍ਹੀਆਂ ਹੁਣ ਤੱਕ ਜਿਹੜੀਆਂ ਹੈ ਇਹਨਾਂ ਨੇ ਗਿਣਾ ਦਿੱਤੀਆਂ। ਕਿੱਦਾਂ ਦਾ ਲੱਗਿਆ ਵੀਡੀਓ, ਕਿੱਦਾਂ ਦੀ ਲੱਗੀ ਗੱਲਬਾਤ, ਕਮੈਂਟ ਜ਼ਰੂਰ ਕਰਿਓ। ਹਾਂ, ਜੇ ਵੀਡੀਓ ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।